ਮਹਾਰਾਸ਼ਟਰ ਨਗਰ ਨਿਗਮ ਚੋਣਾਂ ਦੇ ਵਿੱਚ BJP ਪਲੱਸ ਦੀ ਬੰਪਰ ਜਿੱਤ। ਮਹਾਰਾਸ਼ਟਰ ਦੇ 29 ਨਗਰ ਨਿਗਮ ਦੇ ਵਿੱਚ 26 ਨੂੰ BJP ਗੱਠਜੋੜ ਨੇ ਜਿੱਤਿਆ। ਯੂਬੀਟੀ ਅਤੇ Congress ਦੀ ਇੱਕ ਇੱਕ ਨਗਰ ਨਿਗਮ ਤੇ ਜਿੱਤ। 25 ਸਾਲ ਬਾਅਦ ਬੀਐਮਸੀ ਤੇ ਉਧਵ ਰਾਜ ਖਤਮ। 227 ਸੀਟਾਂ ਵਾਲੀ ਬੀਐਮਸੀ ਤੇ BJP ਸ਼ਿੰਦੇ ਦੀ ਜੋੜੀ ਨੇ ਕੀਤਾ ਕਮਾਲ। 45 ਸਾਲ ਦੇ ਵਿੱਚ ਪਹਿਲੀ ਵਾਰ ਬਣੇਗਾ BJP ਦਾ ਮੇਅਰ। ਮਹਾਰਾਸ਼ਟਰ ਦੀ ਬੰਪਰ ਜਿੱਤ ਦੇ ਵਿੱਚ ਪੀਐਮ ਮੋਦੀ ਨੇ ਲੋਕਾਂ ਦਾ ਕੀਤਾ ਧੰਨਵਾਦ। ਐਕਸ ਤੇ ਪੋਸਟ ਕਰਕੇ ਲਿਖਿਆ, ਮਹਾਰਾਸ਼ਟਰ ਦੇ ਵਿੱਚ ਐਨਡੀਏ ਦਾ ਰਿਸ਼ਤਾ ਹੋਰ ਮਜ਼ਬੂਤ ਹੋਇਆ। ਇਹ ਜਿੱਤ ਮਹਾਰਾਸ਼ਟਰ ਨੂੰ ਵਿਕਾਸ ਤੇ ਤਰੱਕੀ ਦੇਵੇਗੀ। ਈਰਾਨ ਤੋਂ ਭਾਰਤੀ ਯਾਤਰੀਆਂ ਨੂੰ ਲੈ ਕੇ ਪਹਿਲੀ ਫਲਾਈਟ ਪਹੁੰਚੀ ਦਿੱਲੀ ਏਅਰਪੋਰਟ। ਜ਼ਿਆਦਾਤਰ ਯਾਤਰੀ ਧਾਰਮਿਕ ਯਾਤਰਾ ਦੇ ਲਈ ਗਏ ਸਨ ਈਰਾਨ। ਮਹਿੰਗਾਈ ਖਿਲਾਫ ਪ੍ਰਦਰਸ਼ਨ ਤੋਂ ਬਾਅਦ ਈਰਾਨ ਦੇ ਵਿੱਚ ਭੜਕੀ ਹਿੰਸਾ। ਫਰਾਂਸ ਤੋਂ 114 ਹੋਰ ਰਾਫੇਲ ਜਹਾਜ਼ ਖਰੀਦਣ ਨੂੰ ਹਰੀ ਝੰਡੀ। ਰੱਖਿਆ ਖਰੀਦ ਬੋਰਡ ਨੇ ਦਿੱਤੀ ਮਨਜ਼ੂਰੀ। ਰੱਖਿਆ ਮਾਮਲਿਆਂ ਦੀ ਕੈਬਨਿਟ ਕਮੇਟੀ ਦੀ ਮੋਹਰ ਲੱਗਣੀ ਅਜੇ ਬਾਕੀ। ਸੀਐਮ ਨੇ ਬ੍ਰਿਟਿਸ਼ ਕੋਲੰਬੀਆ ਦੇ ਨਾਲ ਵਪਾਰਕ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਤੇ ਦਿੱਤਾ ਜ਼ੋਰ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਕੀਤੀ ਸੀਐਮ ਮਾਨ ਦੇ ਨਾਲ ਮੁਲਾਕਾਤ। ਜਸਟਿਸ ਵਰਮਾ ਦੀ ਮਹਾਦੋਸ਼ ਖਿਲਾਫ ਦਾਇਰ ਕੀਤੀ ਪਟੀਸ਼ਨ ਸੁਪਰੀਮ ਕੋਰਟ ਨੇ ਕੀਤੀ ਖਾਰਜ। ਅਦਾਲਤ ਨੇ ਕਿਹਾ, ਸਪੀਕਰ ਨੇ ਸਮਿਤੀ ਬਣਾਉਣ ਦੇ ਲਈ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ। ਜਸਟਿਸ ਵਰਮਾ ਦੀ ਸਰਕਾਰੀ ਰਿਹਾਇਸ਼ ਤੋਂ ਮਿਲੀ ਸੀ ਨਕਦੀ। ਮੂਸੇਵਾਲਾ ਕਤਲਕਾਂਡ ਦੇ ਵਿੱਚ ਮਾਨਸਾ ਕੋਰਟ ਦੇ ਵਿੱਚ ਸਰਕਾਰੀ ਗਵਾਹ ਨੇ ਦਰਜ ਕਰਵਾਏ ਬਿਆਨ। ਸੁਣਵਾਈ ਦੌਰਾਨ ਬਲਕੌਰ ਸਿੰਘ ਨਹੀਂ ਹੋਏ ਹਾਜ਼ਰ। 6 ਫਰਵਰੀ ਨੂੰ ਹੋਵੇਗੀ ਅਗਲੀ ਸੁਣਵਾਈ। ਸ਼੍ਰੀਗੰਗਾਨਗਰ ਪੁਲਿਸ ਨੇ ਗੈਂਗਸਟਰ ਰੋਹਿਤ ਗੋਦਾਰਾ ਨੂੰ ਐਲਾਨਿਆ ਭਗੌੜਾ। 19 ਜਨਵਰੀ ਤੱਕ ਪੇਸ਼ ਹੋਣ ਦੇ ਹੁਕਮ, ਪੇਸ਼ ਨਾ ਹੋਣ ਤੇ ਸ਼ੁਰੂ ਹੋਵੇਗਾ ਟ੍ਰਾਇਲ। akali dal ਨਾਲ ਗੱਠਜੋੜ ਤੇ ravneet bittu ਦਾ ਵੱਡਾ ਬਿਆਨ, ਕਿਹਾ ਜੇ ਅਲਾਇੰਸ ਤੋਂ ਬਾਅਦ ਕੱਲ ਨੂੰ ਉਹ ਵੇਚਣ ਲੱਗੇ ਚਿੱਟਾ ਤਾਂ ਕੀ ਕਰਾਂਗੇ। akali dal ਦਾ ਪਲਟਵਾਰ, Congress ਦੇ ਵਿੱਚ ਰਹਿੰਦਿਆਂ ਇਹੀ ਲੀਡਰ ਭਾਜਪਾ ਨੂੰ ਕੱਢਦੇ ਸੀ ਗਾਲਾਂ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ravneet bittu ਦਾ ਵੱਡਾ ਬਿਆਨ, ਜੋ BJP ਦੀ ਲੀਡਰਸ਼ਿਪ ਹੁਕਮ ਕਰੇਗੀ ਮੈਂ ਉਹਨਾਂ ਦਾ ਪਾਬੰਦ ਹਾਂ। ਅਸੀਂ BJP ਦੇ ਫੈਸਲੇ ਦੇ ਵਿੱਚ ਕੋਈ ਰੋੜਾ ਅੜਿੱਕਾ ਨਹੀਂ ਪਾਵਾਂਗੇ। SGPC ਦੀ ਮੀਟਿੰਗ ਦੇ ਵਿੱਚ ਆਤਿਸ਼ੀ ਖਿਲਾਫ ਨਿੰਦਾ ਮਤਾ ਪਾਸ, ਕਿਹਾ ਆਤਿਸ਼ੀ ਨੇ ਸਿੱਖ ਭਾਵਨਾਵਾਂ ਨੂੰ ਪਹੁੰਚਾਈ ਠੇਸ, ਤਾਂ ਆਮ ਆਦਮੀ ਪਾਰਟੀ ਬੋਲੀ SGPC ਨੂੰ BJP ਦੀ ਬੀ ਟੀਮ ਬਣਨ ਦੀ ਕਿਉਂ ਰਹਿੰਦੀ ਹੈ ਕਾਹਲੀ। ਚੰਡੀਗੜ੍ਹ ਦੇ ਵਿੱਚ akali dal ਦੇ ਵਫਦ ਦੇ ਵੱਲੋਂ ਗਵਰਨਰ ਦੇ ਨਾਲ ਕੀਤੀ ਗਈ ਮੁਲਾਕਾਤ। ਜੇਲ੍ਹ ਦੇ ਵਿੱਚ ਬੰਦ ਮਜੀਠੀਆ ਦੀ ਸਿਕਿਉਰਿਟੀ ਦਾ ਚੁੱਕਿਆ ਗਿਆ ਮੁੱਦਾ। ਮਹੇਸ਼ਿੰਦਰ ਗਰੇਵਾਲ ਬੋਲੇ, ਮਜੀਠੀਆ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੀ ਹੈ ਆਪ।
1 ਅਪ੍ਰੈਲ ਤੋਂ ਦੇਸ਼ ਦੇ ਸਾਰੇ ਟੋਲ ਪਲਾਜ਼ਾ ਹੋਣਗੇ ਕੈਸ਼ਲੈਸ, ਸਿਰਫ ਫਾਸਟੈਗ ਜਾਂ ਯੂਪੀਆਈ ਪੇਮੈਂਟ ਦਾ ਹੋਵੇਗਾ ਇਸਤੇਮਾਲ। ਟੋਲ ਤੇ ਲੰਬੇ ਜਾਮ ਤੋਂ ਮਿਲੇਗੀ ਰਾਹਤ। ਲਗਾਤਾਰ ਚੌਥੇ ਦਿਨ ਵਧੇ ਚਾਂਦੀ ਦੇ ਭਾਅ, 4 ਦਿਨਾਂ ਦੇ ਵਿੱਚ 40,000 ਰੁਪਏ ਮਹਿੰਗੀ ਹੋਈ ਚਾਂਦੀ, 5200 ਰੁਪਏ ਦੇ ਵਾਧੇ ਦੇ ਨਾਲ 2,82,000 ਰੁਪਏ ਨਾਲ ਆਲ ਟਾਈਮ ਹਾਈ ਤੇ ਪਹੁੰਚੀ। ਪੰਜਾਬੀ ਅਦਾਕਾਰਾ ਮੈਂਡੀ ਤੱਖਰ ਦਾ ਹੋਇਆ ਤਲਾਕ, ਵਿਆਹ ਦੇ 2 ਸਾਲਾਂ ਅੰਦਰ ਹੀ ਟੁੱਟਿਆ ਰਿਸ਼ਤਾ। ਸ਼ੇਖਰ ਕੌਸ਼ਲ ਤੇ ਮੈਂਡੀ ਨੇ ਆਪਸੀ ਸਹਿਮਤੀ ਦੇ ਨਾਲ ਲਿਆ ਫੈਸਲਾ।